ਪੰਜਾਬ ਸਰਕਾਰ ਨੇ ਭ੍ਰਿ.ਸ਼ਟਾਚਾਰ ਵਿਰੁੱਧ ਕਾਰਵਾਈ ਕਰਦਿਆਂ ਸੂਬੇ ਦੇ 191 ਥਾਣਿਆਂ ਦੇ ਮੁਨਸ਼ੀਆਂ ਦੇ ਤਬਾਦਲੇ ਕਰ ਦਿੱਤੇ ਹਨ। ਇਹ ਸਾਰੇ 2 ਸਾਲਾਂ ਤੋਂ ਵੱਧ ਸਮੇਂ ਤੋਂ ਇੱਕ ਹੀ ਪੁਲਿਸ ਸਟੇਸ਼ਨ ਦੇ ਵਿੱਚ ਨੌਕਰੀ ਕਰ ਰਹੇ ਸਨ। ਇਹ ਜਾਣਕਾਰੀ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਾਂਝੀ ਕੀਤੀ। ਉਹਨਾਂ ਕਿਹਾ ਕਿ ਅੱਜ ਹੀ ਤਬਾਦਲੇ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਸਾਡੀ ਸਰਕਾਰ ਹਰ ਕੀਮਤ ਉੱਤੇ ਭ੍ਰਿ.ਸ਼ਟਾਚਾਰ ਨੂੰ ਖ਼ਤਮ ਕਰੇਗੀ।
ਪਿਛਲੇ 3 ਸਾਲਾਂ ਤੋਂ ਲਗਾਤਾਰ ਭ੍ਰਿ.ਸ਼ਟਾਚਾਰ ਦੇ ਖਿਲਾਫ, ਲਗਾਤਾਰ ਕਰਪਸ਼ਨ ਦੇ ਖਿਲਾਫ ਇੱਕ ਬਹੁਤ ਵੱਡੀ ਜਿਹੜੀ ਜੰਗ ਆ, ਉਹ ਸ਼ੁਰੂ ਕੀਤੀ ਹੋਈ ਹੈ। ਅਸੀਂ ਦੇਖਿਆ ਕਿ ਜਦੋਂ ਸਾਨੂੰ ਕੁਝ ਸ਼ਿਕਾਇਤਾਂ ਮਿਲੀਆਂ ਕਿ ਬਹੁਤ ਸਾਰੇ ਪੁਲਿਸ ਸਟੇਸ਼ਨਾਂ ਦੇ ਅੰਦਰ, ਬਹੁਤ ਸਾਰੇ ਪੰਜਾਬ ਦੇ ਜਿਹੜੇ ਪੁਲਿਸ ਸਟੇਸ਼ਨ ਨੇ, ਜਿਨ੍ਹਾਂ ਨੂੰ ਆਪਾਂ ਥਾਣੇ ਕਹਿ ਦਿੰਦੇ ਆ, ਥਾਣਿਆਂ ਦੇ ਅੰਦਰ ਜਿਹੜਾ ਮੁਨਸ਼ੀ ਹੁੰਦਾ ਹੈਗਾ, ਐਸਐਚਓ ਤਾਂ ਬਦਲਦੇ ਰਹਿੰਦੇ ਨੇਗੇ, ਡੀਐਸਪੀ ਬਦਲਦੇ ਰਹਿੰਦੇ ਨੇਗੇ, ਐਸਐਸਪੀ ਬਦਲਦੇ ਰਹਿੰਦੇ ਨੇਗੇ, ਪਰ ਜਿਹੜਾ ਮੁਨਸ਼ੀ ਆ ਥਾਣੇ ਦਾ, ਉਹ ਕੋਈ 10 ਸਾਲ ਤੋਂ, ਕੋਈ 5 ਸਾਲ ਤੋਂ, ਕੋਈ 8 ਸਾਲ ਤੋਂ, ਕੋਈ 15 ਸਾਲ ਤੋਂ, ਉਹ ਇੱਕੋ ਹੀ ਪੁਲਿਸ ਸਟੇਸ਼ਨ ਦੇ ਅੰਦਰ ਲੱਗਿਆ ਹੁੰਦਾ ਸੀਗਾ। ਔਰ ਕਿਤੇ ਨਾ ਕਿਤੇ ਇੱਕੋ ਜਗ੍ਹਾ ਤੇ ਸਟੇਸ਼ਨ ਹੋਣ ਦਾ ਮਤਲਬ ਆ ਕਿ ਕਿਤੇ ਨਾ ਕਿਤੇ ਭ੍ਰਿ.ਸ਼ਟਾਚਾਰ ਦੀ ਜਿਹੜੀ ਸਮੈਲ ਆ, ਉਹਨਾਂ ਲੋਕਾਂ ਚੋਂ ਆਉਂਦੀ ਸੀਗੀ। ਸੋ ਸਰਕਾਰ ਨੇ ਵੱਡਾ ਫੈਸਲਾ ਕੀਤਾ ਕਿ ਜਿਹੜਾ ਵੀ ਮੁਨਸ਼ੀ, ਜਿਹਨੂੰ ਐਮਐਚਸੀ ਵੀ ਕਹਿ ਦਿੰਦੇ ਆ, ਜਿਹੜਾ ਵੀ ਐਮਐਚਸੀ ਕਿਸੇ ਵੀ ਪੁਲਿਸ ਸਟੇਸ਼ਨ ਦੇ ਅੰਦਰ 2 ਸਾਲ ਤੋਂ ਵੱਧ ਉਹਦੀ ਪੋਸਟਿੰਗ ਨੂੰ ਹੋ ਗਏ, 2 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਤਾਂ ਉਹਦੀ ਤੁਰੰਤ ਜਿਹੜੀ ਆ ਉਸ ਪੁਲਿਸ ਸਟੇਸ਼ਨ ਤੋਂ ਬਾਹਰ ਦਾ ਤਬਾਦਲਾ ਹੋਊਗਾ ਉਹਦਾ। 2 ਸਾਲ ਤੋਂ ਬਾਅਦ ਕੋਈ ਵੀ ਐਮਐਚਸੀ, ਕੋਈ ਵੀ ਜਿਹੜਾ ਹਵਲਦਾਰ ਆ, ਕੋਈ ਵੀ ਜਿਹੜਾ ਮੁਨਸ਼ੀ ਆ ਥਾਣੇ ਦਾ, ਉਹਦੀ ਪੋਸਟਿੰਗ 2 ਸਾਲ ਤੋਂ ਜ਼ਿਆਦਾ ਨਹੀਂ ਹੋ ਸਕਦੀ। ਇਹ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਨੇ, aam aadmi party ਦੀ ਸਰਕਾਰ ਨੇ ਲਿਆਗਾ। ਇਹਦੇ ਨਾਲ ਬਹੁਤ ਵੱਡਾ ਫੈਸਲਾ ਗਾ। ਅੱਜ ਇਸ ਫੈਸਲੇ ਤੇ ਕਾਰਵਾਈ ਕਰਦੇ ਹਾਂ, ਅੱਜ ਇਸ ਫੈਸਲੇ ਤੇ ਕਾਰਵਾਈ ਕਰਦੇ ਹਾਂ, ਲਗਭਗ 191, 191, 191 ਜਿਹੜੇ ਐਮਐਚਸੀ ਨੇ, ਉਹ ਪੰਜਾਬ ਦੇ ਅੰਦਰੋਂ ਪੁਲਿਸ ਸਟੇਸ਼ਨਾਂ ਚੋਂ ਬਦਲੇ ਗਏ ਨੇਗੇ। ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਆ, ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਅੱਜ ਉਹ ਪੰਜਾਬ 'ਚ ਹੋਈ ਆ। 191, 191, ਮੈਂ ਫੇਰ ਦੁਹਰਾ ਦਿਆਂ, 191, 191 ਜਿਹੜੇ ਐਮਐਚਸੀ ਨੇਗੇ, ਉਹ ਪੁਲਿਸ ਸਟੇਸ਼ਨਾਂ 'ਚ ਬਦਲ ਕੇ ਦੂਜੇ ਪੁਲਿਸ ਸਟੇਸ਼ਨਾਂ 'ਚ ਭੇਜੇ ਗਏ ਨੇ ਜਾਂ ਹੋਰ ਥਾਵਾਂ ਤੇ ਭੇਜੇ ਗਏ ਨੇ, ਜਿਨ੍ਹਾਂ ਦਾ ਟੈਨਿਓਰ ਜਿਹੜਾ ਗਾ ਉਹ 2 ਸਾਲ ਦਾ ਹੋ ਗਿਆ ਸੀਗਾ। ਸੋ ਮੈਂ ਸਮਝਦਾ ਜਿੱਥੇ ਵੀ ਸਾਨੂੰ ਭ੍ਰਿ.ਸ਼ਟਾਚਾਰ ਦੀ ਸਮੈਲ ਤੱਕ ਆਉਂਦੀ ਆ, ਜਿੱਥੇ ਵੀ ਸਾਨੂੰ ਮਾੜਾ ਮੋਟਾ ਵੀ ਪਤਾ ਲੱਗਦਾਗਾ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਉੱਥੇ ਹੀ ਸਖਤ ਐਕਸ਼ਨ ਜਿਹੜਾ ਅਸੀਂ ਲੈਂਦੇ ਆ। ਬਿਲਕੁਲ ਭ੍ਰਿ.ਸ਼ਟਾਚਾਰ ਨੂੰ ਜੜ ਤੋਂ ਖਤਮ ਕਰਨ ਦੀ ਸਾਡੀ ਜ਼ਿੰਮੇਵਾਰੀ ਆ ਔਰ ਉਹਨੂੰ ਖਤਮ ਕਰਾਂਗੇ।
ਪੰਜਾਬ ਸਰਕਾਰ ਨੇ ਭ੍ਰਿ.ਸ਼ਟਾਚਾਰ ਵਿਰੁੱਧ ਕਾਰਵਾਈ ਕਰਦਿਆਂ ਸੂਬੇ ਦੇ 191 ਥਾਣਿਆਂ ਦੇ ਮੁਨਸ਼ੀਆਂ ਦੇ ਤਬਾਦਲੇ ਕਰ ਦਿੱਤੇ ਹਨ। ਇਹ ਸਾਰੇ 2 ਸਾਲਾਂ ਤੋਂ ਵੱਧ ਸਮੇਂ ਤੋਂ ਇੱਕ ਹੀ ਪੁਲਿਸ ਸਟੇਸ਼ਨ ਦੇ ਵਿੱਚ ਨੌਕਰੀ ਕਰ ਰਹੇ ਸਨ।
ਇਹ ਜਾਣਕਾਰੀ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਾਂਝੀ ਕੀਤੀ। ਉਹਨਾਂ ਕਿਹਾ ਕਿ ਅੱਜ ਹੀ ਤਬਾਦਲੇ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਸਾਡੀ ਸਰਕਾਰ ਹਰ ਕੀਮਤ ਉੱਤੇ ਭ੍ਰਿ.ਸ਼ਟਾਚਾਰ ਨੂੰ ਖ਼ਤਮ ਕਰੇਗੀ।
ਪਿਛਲੇ 3 ਸਾਲਾਂ ਤੋਂ ਲਗਾਤਾਰ ਭ੍ਰਿ.ਸ਼ਟਾਚਾਰ ਦੇ ਖਿਲਾਫ, ਲਗਾਤਾਰ ਕਰਪਸ਼ਨ ਦੇ ਖਿਲਾਫ ਇੱਕ ਬਹੁਤ ਵੱਡੀ ਜਿਹੜੀ ਜੰਗ ਆ, ਉਹ ਸ਼ੁਰੂ ਕੀਤੀ ਹੋਈ ਹੈ। ਅਸੀਂ ਦੇਖਿਆ ਕਿ ਜਦੋਂ ਸਾਨੂੰ ਕੁਝ ਸ਼ਿਕਾਇਤਾਂ ਮਿਲੀਆਂ ਕਿ ਬਹੁਤ ਸਾਰੇ ਪੁਲਿਸ ਸਟੇਸ਼ਨਾਂ ਦੇ ਅੰਦਰ, ਬਹੁਤ ਸਾਰੇ ਪੰਜਾਬ ਦੇ ਜਿਹੜੇ ਪੁਲਿਸ ਸਟੇਸ਼ਨ ਨੇ, ਜਿਨ੍ਹਾਂ ਨੂੰ ਆਪਾਂ ਥਾਣੇ ਕਹਿ ਦਿੰਦੇ ਆ, ਥਾਣਿਆਂ ਦੇ ਅੰਦਰ ਜਿਹੜਾ ਮੁਨਸ਼ੀ ਹੁੰਦਾਗਾ, ਐਸਐਚਓ ਤਾਂ ਬਦਲਦੇ ਰਹਿੰਦੇ ਨੇਗੇ, ਡੀਐਸਪੀ ਬਦਲਦੇ ਰਹਿੰਦੇ ਨੇਗੇ, ਐਸਐਸਪੀ ਬਦਲਦੇ ਰਹਿੰਦੇ ਨੇਗੇ, ਪਰ ਜਿਹੜਾ ਮੁਨਸ਼ੀ ਆ ਥਾਣੇ ਦਾ, ਉਹ ਕੋਈ 10 ਸਾਲ ਤੋਂ, ਕੋਈ 5 ਸਾਲ ਤੋਂ, ਕੋਈ 8 ਸਾਲ ਤੋਂ, ਕੋਈ 15 ਸਾਲ ਤੋਂ ਉਹ ਇੱਕੋ ਹੀ ਪੁਲਿਸ ਸਟੇਸ਼ਨ ਦੇ ਅੰਦਰ ਲੱਗਿਆ ਹੁੰਦਾ ਸੀਗਾ। ਔਰ ਕਿਤੇ ਨਾ ਕਿਤੇ ਇੱਕੋ ਜਗ੍ਹਾ ਤੇ ਸਟੇਸ਼ਨ ਹੋਣ ਦਾ ਮਤਲਬ ਆ ਕਿ ਕਿਤੇ ਨਾ ਕਿਤੇ ਭ੍ਰਿ.ਸ਼ਟਾਚਾਰ ਦੀ ਜਿਹੜੀ ਸਮੈਲ ਆ, ਉਹਨਾਂ ਲੋਕਾਂ ਚੋਂ ਆਉਂਦੀ ਸੀਗੀ। ਸੋ ਸਰਕਾਰ ਨੇ ਵੱਡਾ ਫੈਸਲਾ ਕੀਤਾ ਕਿ ਜਿਹੜਾ ਵੀ ਮੁਨਸ਼ੀ, ਜਿਹਨੂੰ ਐਮਐਚਸੀ ਵੀ ਕਹਿ ਦਿੰਦੇ ਆ, ਜਿਹੜਾ ਵੀ ਐਮਐਚਸੀ ਕਿਸੇ ਵੀ ਪੁਲਿਸ ਸਟੇਸ਼ਨ ਦੇ ਅੰਦਰ 2 ਸਾਲ ਤੋਂ ਵੱਧ ਉਹਦੀ ਪੋਸਟਿੰਗ ਨੂੰ ਹੋ ਗਏ, 2 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਤਾਂ ਉਹਦੀ ਤੁਰੰਤ ਜਿਹੜੀ ਆ ਉਸ ਪੁਲਿਸ ਸਟੇਸ਼ਨ ਤੋਂ ਬਾਹਰ ਦਾ ਤਬਾਦਲਾ ਹੋਊਗਾ ਉਹਦਾ। 2 ਸਾਲ ਤੋਂ ਬਾਅਦ ਕੋਈ ਵੀ ਐਮਐਚਸੀ, ਕੋਈ ਵੀ ਜਿਹੜਾ ਹਵਲਦਾਰ ਆ, ਕੋਈ ਵੀ ਜਿਹੜਾ ਮੁਨਸ਼ੀ ਆ ਥਾਣੇ ਦਾ, ਉਹਦੀ ਪੋਸਟਿੰਗ 2 ਸਾਲ ਤੋਂ ਜ਼ਿਆਦਾ ਨਹੀਂ ਹੋ ਸਕਦੀ। ਇਹ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਨੇ, aam aadmi party ਦੀ ਸਰਕਾਰ ਨੇ ਲਿਆਗਾ। ਇਹਦੇ ਨਾਲ ਬਹੁਤ ਵੱਡਾ ਫੈਸਲਾਗਾ। ਅੱਜ ਇਸ ਫੈਸਲੇ ਤੇ ਕਾਰਵਾਈ ਕਰਦੇ ਹਾਂ, ਅੱਜ ਇਸ ਫੈਸਲੇ ਤੇ ਕਾਰਵਾਈ ਕਰਦੇ ਹਾਂ, ਲਗਭਗ 191, 191, 191 ਜਿਹੜੇ ਐਮਐਚਸੀ ਨੇ, ਉਹ ਪੰਜਾਬ ਦੇ ਅੰਦਰੋਂ ਪੁਲਿਸ ਸਟੇਸ਼ਨਾਂ ਚੋਂ ਬਦਲੇ ਗਏ ਨੇਗੇ। ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਆ, ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਅੱਜ ਉਹ ਪੰਜਾਬ 'ਚ ਹੋਈ ਆ। 191, 191, ਮੈਂ ਫੇਰ ਦੁਹਰਾ ਦਿਆਂ, 191, 191 ਜਿਹੜੇ ਐਮਐਚਸੀ ਨੇਗੇ, ਉਹ ਪੁਲਿਸ ਸਟੇਸ਼ਨਾਂ 'ਚੋਂ ਬਦਲ ਕੇ ਦੂਜੇ ਪੁਲਿਸ ਸਟੇਸ਼ਨਾਂ 'ਚ ਭੇਜੇ ਗਏ ਨੇ ਜਾਂ ਹੋਰ ਥਾਵਾਂ ਤੇ ਭੇਜੇ ਗਏ ਨੇ, ਜਿਨ੍ਹਾਂ ਦਾ ਟੈਨਿਓਰ ਜਿਹੜਾਗਾ ਉਹ 2 ਸਾਲ ਦਾ ਹੋ ਗਿਆ ਸੀਗਾ। ਸੋ ਮੈਂ ਸਮਝਦਾ ਜਿੱਥੇ ਵੀ ਸਾਨੂੰ ਭ੍ਰਿ.ਸ਼ਟਾਚਾਰ ਦੀ ਸਮੈਲ ਤੱਕ ਆਉਂਦੀ ਆ, ਜਿੱਥੇ ਵੀ ਸਾਨੂੰ ਮਾੜਾ ਮੋਟਾ ਵੀ ਪਤਾ ਲੱਗਦਾਗਾ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਉੱਥੇ ਹੀ ਸਖਤ ਐਕਸ਼ਨ ਜਿਹੜਾ ਅਸੀਂ ਲੈਂਦੇ ਆ। ਬਿਲਕੁਲ ਭ੍ਰਿ.ਸ਼ਟਾਚਾਰ ਨੂੰ ਜੜ ਤੋਂ ਖਤਮ ਕਰਨ ਦੀ ਸਾਡੀ ਜ਼ਿੰਮੇਵਾਰੀ ਆ ਔਰ ਉਹਨੂੰ ਖਤਮ ਕਰਾਂਗੇ।